ਪੂਰਾ ਮਾਮਲਾ ਇਹ ਹੈ ਜੀ ਸਾਡੇ ਇਲਾਕੇ ਦੇ ਵਿੱਚ ਕਿਸਾਨੀ ਧਰਨਾ ਲੱਗਿਆ ਹੋਇਆ ਪਿਛਲੇ 11-12 ਮਹੀਨੇ ਸਾਲ ਦੇ ਲਗਭਗ ਹੀ ਹੋ ਗਿਆ ਉਹ ਬੰਦ ਹੋਣ ਕਰਕੇ ਹੌਲੀ-ਹੌਲੀ ਨਹਿਰ ਤੋਂ ਪਰਲੀਆਂ ਸੜਕਾਂ ਹਲਕੇ ਕਿਨੌਰ ਦੀਆਂ ਜੋ ਹਲਕੇ ਕਿਨੌਰ 'ਚ ਪੈਂਦੀਆਂ ਨੇ ਉਹ ਪੂਰੀ ਤਰ੍ਹਾਂ ਟੁੱਟ ਚੁੱਕੀਆਂ ਨੇ ਈਵਨ ਕਿ ਪੁਲ ਵੀ ਟੁੱਟ ਗਏ ਨੇ ਲੋਕਾਂ ਨੇ ਬੰਦ ਵੀ ਕੀਤੇ ਨੇ ਪੁਲ ਐਂਗਲ ਲਾ ਕੇ ਮੈਂ ਵੀ ਸਰਪੰਚਾਂ ਕੋ ਜਾ ਕੇ ਆਇਆ ਭਈ ਆ ਕਿਵੇਂ ਉਹ ਕਹਿੰਦੇ ਸਾਡੀਆਂ ਸੜਕਾਂ ਟੁੱਟੀਆਂ ਸੀ ਬੰਦ ਕਰਤੀਆਂ ਪੁਲ ਦੇ ਉੱਪਰ ਪਰਚੀ ਵੀ ਲੱਗੀ ਹੋਈ ਹੈ ਜਿੰਨੀ ਕਿ ਜੋ ਸ਼ਰਧਾ ਮੁਤਾਬਕ ਹੈ ਇੰਦਾ ਹੀ ਸਾਰੀਆਂ ਸੜਕਾਂ ਟੁੱਟਣ ਕਰਨ ਸਾਨੂੰ ਵੀ ਬਹੁਤ ਦਿੱਕਤ ਹੈ ਉਸ ਤੋਂ ਬਾਅਦ ਮੇਨ ਮੇਨ ਪੁਲਸੀ ਨਹਿਰ ਵਾਲਾ ਪਾਖੜਾ ਵਾਲਾ ਉਹ ਸਰਕਾਰ ਬਣਾ ਰਹੀ ਹੈ ਉਹ ਸਰਕਾਰ ਨੇ ਪਹਿਲਾਂ ਪਹਿਲਾਂ ਮੇਨ ਪੁਲ ਸੀਗਾ ਪਾਖੜਾ ਦਾ ਚੱਲਦਾ ਹੋਇਆ ਉਹ ਉਸ ਤੋਂ ਬਾਅਦ ਐਸਵਾਈਐਲ ਦਾ ਪੁਲ ਚੱਲਦਾ ਰਿਹਾ ਔਰੇ ਸਰਕਾਰ ਨੇ ਨਵਾਂ ਪੁਲ ਕੋਈ ਨਹੀਂ ਸੀ ਬਣਾਇਆ ਉਹ ਐਸਓਏ ਬਾਈ ਦਾ ਪੁਲ ਵੀ ਡੈਮੇਜ ਹੋ ਗਿਆ ਉੱਥੋਂ ਟ੍ਰੈਫਿਕ ਬੰਦ ਕਰਤੀ ਉਹ ਸਾਰੀ ਡਿਵਾਈਡ ਕਰਨ ਕਰਕੇ ਸਾਡੇ ਪਿੰਡ ਨੂੰ ਸਾਰੀ ਟ੍ਰੈਫਿਕ ਲੰਘਣ ਲੱਗੀ ਉਸ ਤੋਂ ਬਾਅਦ ਮੈਂ ਜਦੋਂ ਮੈਨੂੰ ਪਿੰਡ ਵਾਲਿਆਂ ਨੇ ਕਿਹਾ ਵੀ ਸਾਡਾ ਪੁਲ ਟੁੱਟ ਜੇਗਾ। ਕੁਛ ਨੇ ਕਿਹਾ ਕੁਛ ਨੇ ਨਹੀਂ ਵੀ ਕਿਹਾ। ਤੇ ਆ ਮੈਂ ਕਿਹਾ ਭਈ ਮੈਂ ਗੱਲ ਕਰਦਾ। ਉਹਨਾਂ ਨਾਲ ਲੀਡਰਾਂ ਨਾਲ ਵੀ ਇਹ ਰਸਤਾ ਖੋਲਿਆ ਜਾਏ। ਇਹ ਰਸਤਾ ਖੋਲਿਆ ਜਾਏ। ਮੈਂ ਉਹਨਾਂ ਕੋ ਗਿਆ ਪੰਦੇਰ ਸਾਹਿਬ ਕੋ ਗਿਆ। ਮੈਂ ਕਿਹਾ ਜੀ ਸਾਡੇ ਬਹੁਤ ਸਾਰਾ ਨੁਕਸਾਨ ਹੋ ਰਿਹਾ। ਤਾਂ ਇਵਨ ਕਿ ਮੌਤਾਂ ਵੀ ਹੋਈਆਂ ਨੇ। ਐਕਸੀਡੈਂਟ ਵੀ ਬਹੁਤ ਜ਼ਿਆਦਾ ਹੋਏ ਨੇ। ਸਾਡੀਆਂ ਸੜਕਾਂ ਟੁੱਟ ਗਈਆਂ ਇਹਦਾ ਹੱਲ ਦੱਸੋ ਜੀ ਕੀ ਹੈ? ਅਸੀਂ ਤੁਹਾਡੇ ਨਾਲ ਅਸੀਂ ਵੈਸੇ ਤੁਹਾਡੇ ਨਾਲ ਆ ਪਰ ਇਸ ਮਾਮਲੇ 'ਚ ਨਹੀਂ ਤੁਸੀਂ ਇਹ ਰਸਤਾ ਖੋਲ੍ਹ ਦਿਓ ਪਲੀਜ਼ ਵੀ ਇਹ ਮੇਨ ਰੋਡ ਹੈ। ਹਾਂ। ਜਿੰਨੀਆਂ ਹੈਵੀ ਗੱਡੀਆਂ ਨੇ ਉਹ ਕਿੱਥੋਂ ਲੰਘਣਗੀਆਂ ਸਾਰੀ ਜਨਤਾ ਘੰਟਾ ਡੇਢ ਘੰਟਾ ਢੇੜਾ ਖਾ ਕੇ ਜਾਂਦੀ ਏ ਡੀਜ਼ਲ ਦਾ ਵੀ ਨੁਕਸਾਨ ਏ ਜਨਤਾ ਦਾ ਵੀ ਨੁਕਸਾਨ ਏ ਪਰਚੀ ਦਾ ਫੈਸਲਾ ਇਹ ਹੋਇਆ ਜੀ ਜਦੋਂ ਸਾਡੇ ਕੋਲ ਐਪਲੀਕੇਸ਼ਨ ਆਈ ਅਸੀਂ ਉੱਤੇ ਵਿਚਾਰ ਕੀਤਾ ਵਿਚਾਰ ਕਰਕੇ ਸੋਚਿਆ ਵੀ ਕੀ ਹੋਣਾ ਚਾਹੀਦਾ ਸੋਚ ਸਮਝ ਕੇ ਫਿਰ ਫੈਸਲਾ ਇਹ ਲੈ ਗਿਆ ਵੀ ਅਸੀਂ ਮਤਾ ਪਾ ਦਿੰਨੇ ਆ ਇੱਕ ਕਮੇਟੀ ਬਣਾ ਦਿੰਨੇ ਆ ਵੀ ਕਮੇਟੀ ਆਪਣੀ ਵਸੂਲੀ ਕਰੇ 50 ਲਾਲੇ 40 ਲਾਲੇ ਛੋਟੀ ਗੱਡੀ ਉਹਦੇ ਚ ਇਹ ਕਿਹਾ ਗਿਆ ਵੀ ਐਲਟੋ ਗੱਡੀ 4 ਵੀਲਰ ਤੇ ਮਰੂਤੀ ਕੋਲੋਂ ਕੁਝ ਵੀ ਨਹੀਂ ਲੈਣਾ ਛੋਟੀਆਂ ਗੱਡੀਆਂ ਨੇ ਜਿਹੜੀਆਂ ਫੋਰਚੂਨਰ ਲੱਗਦੀਆਂ ਜਾਂ ਵੱਡੀਆਂ ਗੱਡੀਆਂ ਨੇ ਜਿਹੜੇ ਫੋਰਚੂਨਰ 50 ਲੱਖ ਦੀ ਗੱਡੀ ਲੈ ਰੱਖੀ ਹੈ ਉਹ ਹੀ ਉਹਨੇ ਕਿ 50 ਰੁਪਏ 100 ਰੁਪਏ ਦੇ ਸਕਦਾ ਹੈ ਟੰਕ ਨਹੀਂ ਕਰਨਾ ਕਿਸੇ ਨੂੰ ਜੀ ਪਰ ਲੈ ਤੁਸੀਂ ਲੈ ਸਕਦੇ ਹੋ ਭਾਈ ਉਹਨਾਂ ਨੂੰ ਕਿਹਾ ਵੀ ਤੁਹਾਡੀ ਮਰਜ਼ੀ ਅੱਗੇ ਤੁਸੀਂ ਜੋ ਮਰਜ਼ੀ ਕਰੋ ਅਸੀਂ ਕਮੇਟੀ ਬਣਾਤੀ ਕਮੇਟੀ ਨੇ ਅੱਗੇ ਫੈਸਲਾ ਲਿਆ ਕਮੇਟੀ ਦੇ ਦਰਮਿਆਨ ਇਹ ਕੀ ਹੋਇਆ ਕਿ ਕਮੇਟੀ ਨੇ ਸੋਚਿਆ ਵੀ ਅਸੀਂ ਬੈਠਾਂਗੇ ਉੱਥੇ ਕਮੇਟੀ ਨੂੰ ਇਹਨਾਂ ਦਾ ਰਾਹ ਕਿਨਾਂ ਦੇ ਰਸਤਾ ਨਹੀਂ ਦਿੱਤਾ ਹੈਗਾ ਪੈਸੇ ਕਟਣ ਲਈ ਮੈਂ ਵੀ ਥੜ ਗਿਆ ਮੈਂ ਕਿਹਾ ਚਲੋ ਕੋਈ ਨਹੀਂ ਮੈਂ ਕਹਿੰਦਾ ਨਾ ਕਿਸੇ ਨੂੰ ਫਿਰ ਮੈਂ ਬੱਸਾਂ ਨੂੰ ਇਹ ਗੱਲ ਕੀਤੀ ਜਿਹੜੀ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਇਹ ਹੀ ਗੱਲ ਹੋਈ ਹੈ ਤੋਂ ਬਾਅਦ ਕੋਈ ਨਹੀਂ ਪਰਚੀ ਚੱਲ ਰਹੀ ਹੈ ਜ਼ਬਰਦਸਤੀ ਇਹ ਵੀ ਹੋਇਆ ਗਿਆ ਕਿ ਪੁਲਿਸ ਨੂੰ ਭੇਜ ਕੇ ਵੀ ਇੱਥੇ ਧੱਕੇ ਨਾਲ ਪਰਚੀ ਰੋਕੀ ਜਾਏਗੀ ਤੁਹਾਡੇ ਖਿਲਾਫ ਮੁਕੱਦਮੇ ਦਰਜ ਕੀਤੇ ਜਾਣਗੇ ਤੁਹਾਡੇ ਖਿਲਾਫ ਈਵਨ ਕੋਈ ਐਨਡੀपीएस ਦੇ ਪਰਚੇ ਵੀ ਦਿੱਤੇ ਜਾਣਗੇ ਕਿ ਤੁਸੀਂ ਸਰਕਾਰ ਦੇ ਖਿਲਾਫ ਚੱਲ ਰਹੇ ਹੋ ਮੈਂ ਕਿਹਾ ਸਾਨੂੰ ਕੋਈ ਨਹੀਂ ਸਾਡੇ ਜਿਹੜੇ ਪਰਚੇ ਹੁੰਦੇ ਨੇ ਤੁਹਾਡੀ ਮ ਪਹਿਲਾਂ ਵੀ ਕਰਦੀਆਂ ਹੁਣ ਵੀ ਕਰ ਲੈਣ ਕੋਈ ਇਤਰਾਜ਼ ਨਹੀਂ ਆਪਾਂ ਨੂੰ ਸਰਕਾਰ ਤੇ ਠੀਕ ਹੈ ਪੁਲਿਸ ਕਰਦੀ ਹੁੰਦੀ ਏ ਠੀਕ ਹੈ ਪੁਲਿਸ ਨੇ ਆਪਣਾ ਕੰਮ ਕਰਨਾ ਜੀ ਅਸੀਂ ਉਹ ਉਹ ਕਾਗਜ਼ੀ ਕਾਰਵਾਈ ਜੋ ਲੀਗਲ ਪ੍ਰੋਸੈਸ ਹੈ ਅਸੀਂ ਦੱਸ ਰਾ ਜੋ ਕੀਤਾ ਹੋਇਆ ਦਿਖਾਵਾਂਗੇ ਜੇ ਸਾਡਾ ਸਹੀ ਹੋਇਆ ਤਾਂ ਸਾਨੂੰ ਇਨਸਾਫ ਮਿਲ ਜਾਏਗਾ ਨਹੀਂ ਤਾਂ ਉਹ ਲੈ ਜਾਣਗੇ ਜੀ ਪਰ ਅਸੀਂ ਧੱਕਾ ਕਿਸੇ ਨਾਲ ਨਹੀਂ ਕੀਤਾ ਹੈਗਾ ਤੁਸੀਂ ਕਹਿ ਰਹੇ ਹੋ ਕਿ ਧੱਕਾ ਕਿਸੇ ਨਾਲ ਨਹੀਂ ਕੀਤਾ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਸ ਤੇ ਧੱਕਾ ਨਜ਼ਰ ਆ ਰਿਹਾ ਹੈ ਉਹ ਕਹਿੰਦੇ ਜੇ ਪੈਸੇ ਨਹੀਂ ਦੇਣ ਤਾਂ ਇੱਥੋਂ ਵਾਪਸ ਮੁੜ ਜਾਓ ਤੁਸੀਂ ਬਿਲਕੁਲ ਏ ਵੀ ਇਹ ਵੀ ਉੱਥੇ ਨੌਜਵਾਨ ਜਿਹੜੇ ਖੜੇ ਸੀ ਉਹਨਾਂ ਕਿਹਾ ਹੋਵੇਗਾ ਮੈਨੂੰ ਨਹੀਂ ਪਤਾ ਉਹਨਾਂ ਨੇ ਕਿਹਾ ਹੋਵੇਗਾ ਇਹ ਗੱਲ ਜਦੋਂ ਅਗਲਾ ਪਰਚੀ ਨਹੀਂ ਘਟਾਉਂਦਾ ਅਗਲਾ ਕਹਿੰਦੇ ਭਾਈ ਜੇ ਤੂੰ ਨਹੀਂ ਪਰਚੀ ਘਟਾਉਣੀ ਤੇ ਵਾਪਸ ਚਲਦਾ ਸਾਨੂੰ ਕੀ ਸਾਨੂੰ ਲੜਨ ਦੀ ਲੋੜ ਨਹੀਂ ਹੈਗੀ ਇਹ ਕਿਹਾ ਹੋਵੇਗਾ ਮੈਂ ਨਹੀਂ ਕਹਿੰਦਾ ਧੱਕੇ ਨਾਲ ਪਰਚੀ ਕੱਟਣਾ ਹੀ ਹੋਗਾ ਇੱਕ ਤਰੀਕੇ ਨਾਲ ਨਹੀਂ ਨਹੀਂ ਇਹ ਧੱਕੇ ਨਾਲ ਕਹਿ ਨਹੀਂ ਸਕਦੇ ਇਹ ਧੱਕਾ ਨਹੀਂ ਕਹਿ ਸਕਦੇ ਇਹ ਤਾਂ ਇੱਕ ਆਪਸੀ ਉਹਦੇ ਨਾਲ ਕਿਹਾ ਗਿਆ ਵੀ ਪਰਚੀ ਲੈ ਲਓ ਭਾਈ ਇਦਾਂ ਸਾਨੂੰ ਪਰੇਸ਼ਾਨ ਨਹੀਂ ਹੋ ਰਹੀਏ ਤਿੰਨ ਐਕਸੀਡੈਂਟ ਹੋਏ ਬੇਹੋਣ ਉਹ ਦਿਨ ਰੋਡ 'ਚ ਰੋਡ ਬਲੌਕ ਸੀਗਾ ਰੋਡ ਇਧਰ ਰਾਈਟ ਸਾਈਡ ਨੂੰ ਕਰਕੇ ਚਲਾਇਆ ਗਿਆ ਧੱਕਾ ਨਹੀਂ ਕੀਤਾ ਹੈਗਾ ਇਹ ਤਾਂ ਦੇਖੋ ਕਿਹਾ ਵੀ ਜਾਂਦਾ ਕਈ ਵਾਰੀ ਇਹ ਗੱਲ ਤਾਂ ਆਪਾਂ ਤੁਸੀਂ ਵੀ ਕਹੋਗੇ ਪ੍ਰੈਸ ਵਾਲੇ ਨਹੀਂ ਕਹਿਣਗੇ ਜਿਵੇਂ ਤੁਹਾਨੂੰ ਘੂਰਾਂਗਾ ਤੁਸੀਂ ਮੈਨੂੰ ਨਹੀਂ ਕਹੋਗੇ ਤੁਸੀਂ ਮੈਨੂੰ ਕਿਉਂ ਘੂਰ ਰਹੇ ਹੋ ਇਹ ਤਾਂ ਇਹ ਮੁੱਦਾ ਹੈਗਾ ਹਾਂ ਤਾਂ ਠੀਕ ਹੈ ਸਰ ਬਸ